ਹਾਂਜੀ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਦੋ ਟਰਾਲੀਆਂ ਤੇ ਇੱਕ ਰੀਪਰ ਸੇਲ ਵਾਸਤੇ। 50-60 ਹਜ਼ਾਰ ਦੇ ਰੇਂਜ ਦੀਆਂ ਟਰਾਲੀਆਂ ਤੇ ਰੀਪਰ ਦੀ ਵੀ ਰੇਂਜ ਤੁਹਾਨੂੰ ਦੱਸਾਂਗੇ। ਬਾਕੀ ਜੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਕਲਿੱਕ ਕਰ ਲਿਓ ਤਾਂ ਜੋ ਲੇਟੈਸਟ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਆ ਸਕੇ। ਜੇਕਰ ਤੁਸੀਂ ਵੀ ਇਸ ਤਰ੍ਹਾਂ ਦੀ ਐਡ ਲਗਾਉਣਾ ਚਾਹੁੰਦੇ ਹੋ ਆਪਣੇ ਚੈਨਲ ਦੇ ਵਿੱਚ, ਬਿਲਕੁਲ ਫ੍ਰੀ ਦੇ ਵਿੱਚ ਐਡ ਹੈ ਜੀ, ਤੇ ਸੰਦ ਦੀਆਂ 4-5 ਫੋਟੋਆਂ ਆਪਣੇ ਦਿੱਤੇ ਹੋਏ WhatsApp number ਤੇ ਸੈਂਡ ਕਰ ਦਿਓ ਤੇ ਸਾਰੀ ਜਾਣਕਾਰੀ ਨਾਲ ਭੇਜ ਸਕਦੇ ਹੋ ਜੀ। ਤੇ ਅੱਗੇ ਗੱਲ ਕਰੀਏ ਆਪਣੇ ਰੀਪਰ ਦੀ ਜੀ। ਰੀਪਰ ਹੈਗਾ ਜੀ, ਮਾਡਲ ਦਾ ਤਾਂ ਵੀਰ ਨੇ ਦੱਸਿਆ ਨਹੀਂ, ਤੇ ਰੇਟ 1,35,000 ਹੈ ਜੀ। ਪੰਜਾਬ ਵਾਲਿਆਂ ਦਾ ਰੀਪਰ ਆ, ਬਠਿੰਡੇ ਏਰੀਏ ਦੇ ਵਿੱਚ ਖੜ੍ਹਾ ਹੋਇਆ ਜੀ। ਤੇ ਰੀਪਰ ਪੂਰਾ ਸਾਫ਼ ਆ ਜੀ, ਚੱਲਣ 'ਚ ਵੀ ਪੂਰਾ ਓਕੇ ਆ, ਰੰਗ ਪੇਂਟ ਕਿਤੋਂ ਨਹੀਂ ਉਤਰਿਆ, ਓਰੀਜਨਲ ਰੰਗ ਪੇਂਟ ਆ ਜੀ। ਤੇ ਬਾਕੀ ਵੀਰ ਤੋਂ ਜਾਣਕਾਰੀ ਹੋਰ ਰੀਪਰ ਬਾਰੇ ਲੈ ਸਕਦੇ ਹੋ ਤੇ ਵੀਰ ਦਾ ਨੰਬਰ ਨੋਟ ਕਰ ਲਓ ਜੀ, ਸਕਰੀਨ ਤੇ ਦਿੱਤਾ ਹੋਇਆ ਜੀ, 80825 26750। ਇਸ ਨੰਬਰ ਤੇ ਕੰਟੈਕਟ ਕਰਕੇ ਰੀਪਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਜੀ। ਅੱਗੇ ਹੈਗੀਆਂ ਜੀ ਟਰਾਲੀਆਂ। ਇਹ ਇੱਕੋ ਵੀਰ ਕੋਲੇ ਦੋ ਟਰਾਲੀਆਂ ਖੜ੍ਹੀਆਂ ਜੀ। 11-6 ਸਾਈਜ਼ ਹੈ ਜੀ। ਨੀਲੀ ਟਰਾਲੀ ਦਾ ਸਾਈਜ਼ ਹੈਗਾ ਜੀ 11-6 ਤੇ 2.25 ਵਾੜ ਜੀ, ਤੇ 3 ਇੰਚੀ ਹਿੱਸਾ ਲੱਗਿਆ ਹੋਇਆ ਤੇ ਟਾਇਰ ਵੀ ਚੰਗੇ ਆ ਜੀ। ਟਰਾਲੀ ਦੇ ਵਿੱਡ ਨਾਲ ਆ ਜੀ, ਦਾਣਿਆਂ ਵਾਲਾ ਵਿੱਡ ਸਮੇਤ ਟਰਾਲੀ ਹੈ ਜੀ। ਗਾਡਰ ਗੂਡਰ ਟਰਾਲੀ ਦੇ ਪੂਰੇ ਚੰਗੇ ਨਰੋਏ ਆ ਜੀ। ਤੇ ਵਿੱਚੋਂ ਫੋਟੋ ਦੇਖ ਲਓ, ਫਰਸ਼ ਦੇ ਵਿੱਚ ਮਾੜੀ ਮੋਟੇ ਪੀਸ ਲੱਗੇ ਹੋਏ ਆ। ਬਾਕੀ ਤੂੜੀ ਤਾੜੀ ਵਾਲੇ ਕੰਮ ਨੂੰ ਜਿਹੜੇ ਵੀਰ ਨੇ ਲੈਣੀ ਆ, ਉਹਦੇ ਲਈ ਬੈਸਟ ਟਰਾਲੀ ਹੈ ਜੀ। ਤੇ ਟਰਾਲੀ ਰੇਟ ਵੀ ਬਹੁਤ ਘੱਟ ਟਰਾਲੀ ਦਾ ਰੇਟ ਹੈ ਜੀ, ਸਕ੍ਰੈਪ ਰੇਟ ਟਰਾਲੀ ਹੈ ਜੀ। ਸੀਜ਼ਨ ਲਗਾ ਕੇ ਆਪਾਂ ਬਿਲਕੁਲ ਵਧੀਆ ਸੀਜ਼ਨ ਲਗਾਊਗੀ ਤੂੜੀ ਦਾ, ਤੇ ਜੇ ਹੋਰ ਵੀ ਕੰਮ ਆਪਣੇ ਘਰੇਲੂ ਮਾੜੇ ਮੋਟੇ ਟਰਾਲੀ ਉਹ ਵੀ ਕਰ ਦੂਗੀ। ਵਿੱਡ ਨਾਲ ਆ, ਟਾਇਰ ਟੂਰ ਵੀ ਚੰਗੇ ਆ ਤੇ ਹਿੱਸਾ ਵੀ ਚੌਰਸ ਆ ਜੀ। ਜੇ ਕੀਮਤ ਦੀ ਗੱਲ ਕਰੀਏ, ਕੀਮਤ ਬਾਈ ਨੇ ਬਹੁਤ ਜਾਇਜ਼ ਰੱਖੀ ਹੈ ਜੀ। ਰੇਟ ਹੈਗਾ ਜੀ 52,000, 52,000 ਰੁਪਈਆ ਓਨਲੀ ਰੇਟ ਹੈ ਜੀ। ਤੇ ਬਾਕੀ ਮੌਕੇ 'ਤੇ ਥੋੜ੍ਹਾ ਘਣਾ ਮਾਨਤਾਨ ਹੋ ਜੂ, ਜ਼ਿਆਦਾ ਮਾਨਤਾਨ ਨਹੀਂ ਹੋਣਾ। ਮੁਕਤਸਰ ਏਰੀਏ ਦੇ ਵਿੱਚ ਖੜ੍ਹੀ, ਭੁੱਟੀ ਵਾਲੇ ਪਿੰਡ ਜੀ, ਭੁੱਟੀ ਵਾਲੇ ਬੇਅੰਤ ਵੀਰ ਕੋਲੇ ਖੜ੍ਹੀ ਆ। ਤੇ ਟਰਾਲੀ ਪੂਰੀ ਓਕੇ ਹੈ ਜੀ, ਸਾਰਿਆਂ ਪਾਸੇ ਤੋਂ ਕੰਮ ਦਿੰਦੀ ਟਰਾਲੀ ਆ। ਰੇਟ ਦੇ ਹਿਸਾਬ ਨਾਲ ਬਹੁਤ ਵਧੀਆ ਟਰਾਲੀ ਹੈ ਜੀ। ਅੱਗੇ ਆ ਗਈ ਜੀ ਟਰਾਲੀ ਜਿਹੜੀ ਤੁਸੀਂ ਦੇਖ ਰਹੇ ਹੋ ਪੀਲੇ ਰੰਗ ਦੀ, ਇਹ ਵੀ 11-6 ਹੈ ਜੀ। ਮਲੋਟ ਦੀ ਬਣੀ ਟਰਾਲੀ ਆ, ਬਹੁਤ ਭਾਰੀ ਟਰਾਲੀ ਹੈ ਜੀ। ਇਹਦੇ ਵੀ 3 3.5 ਇੰਚੀ ਹਿੱਸਾ ਲੱਗਿਆ ਹੋਇਆ, ਬਾਕੀ ਟਾਇਰਾਂ ਦੀ ਚੰਗੀ ਹੈ ਜੀ। ਤੇ ਫਰਸ਼ ਇਹਦੀ ਵੀ ਫਰਸ਼ ਦੇ ਵਿੱਚ ਪੀਸ ਲੱਗੇ ਹੋਏ ਆ। ਬਾਕੀ ਸਾਈਡਾਂ ਦੀ ਇਹ ਬੇਦਾਗ ਟਰਾਲੀ ਹੈ, ਸਾਈਡਾਂ ਦੀ ਬਹੁਤ ਸਾਫ਼ ਟਰਾਲੀ ਹੈ ਜੀ। ਤੇ ਵਿਹੜਾ ਦਾਣੇ ਵਾਲਾ ਨਾਲ ਆ ਜੀ। ਤੇ ਬਾਕੀ ਟਰਾਲੀ ਕਿਤੋਂ ਵੀ ਜ਼ਿਆਦਾ ਗਲੀ ਸੜੀ ਨਹੀਂ ਗੀ, 4 ਇੰਚੀ ਹਿੱਸਾ। ਇਹ ਟਰਾਲੀ ਦਾ ਰੇਟ ਹੈਗਾ ਜੀ 60,000 ਰੁਪਈਏ। ਬਾਕੀ ਮਾਲਕ ਵੀਰਾਂ ਦਾ ਨੰਬਰ ਸਕਰੀਨ ਦੇ ਉੱਤੇ ਦਿੱਤਾ ਹੋਇਆ ਜੀ, ਤੁਸੀਂ ਨੋਟ ਕਰ ਸਕਦੇ ਹੋ, 9785058820 ਜੀ। ਇਸ ਟਰਾਲੀ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।